ਤੇ ਲਓ ਜੀ, ਆਪਾਂ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਪਿਆਰੇ ਜਿਹੇ ਰੋਮੀ ਨਾਲ, ਰੋਮੀ ਸਾਡਾ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਦੋਸਤੋ, ਸਾਡੇ ਯੂਪੀ ਵਿੱਚ ਤਾਂ ਲਗਾਤਾਰ ਠੰਡ ਪੈ ਰਹੀ ਹੈ, ਸੂਰਜ ਵੀ ਬਹੁਤ ਲੇਟ ਨਿਕਲਦਾ ਹੈ, ਥੋੜ੍ਹੀ ਬਹੁਤੀ ਨਿਕਲਦੀ ਧੁੱਪ ਤੇ ਇੱਦਾਂ ਹੀ ਠੰਡ ਰਹਿੰਦੀ ਧੁੰਦ ਧੁੰਦ। ਤੁਹਾਡੇ ਸਭ ਕਿੱਦਾਂ ਹੈ ਦੋਸਤੋ? ਠੰਡ ਠੁੰਡ ਦਾ ਕੀ ਹਾਲ ਚਾਲ ਹੈ? ਹੁਣ ਗਿਆਰਾਂ ਕੁ ਵੱਜਣ ਵਾਲੇ ਹੈ ਤੇ ਮੈਂ ਪਾਣੀ ਡਾਹੁਣ ਲੱਗਾ ਏ ਤੇ ਮੈਂ ਸੋਚਿਆ ਇੱਕ ਵਲੌਗ ਬਣਾ ਲਈਏ। ਤੇ ਉਹ ਦੇਖੋ ਜੀ, ਆਪਣੇ ਮੁੰਨੀ ਤੇ ਮੁੰਨੀ ਦੇ ਟਿੱਡੂ ਫਿੱਡੂ ਬਹੁਤ ਜ਼ਿਆਦਾ ਸ਼ੈਤਾਨ ਹੋ ਗਏ, ਸਭ ਇੱਧਰ ਉੱਧਰ ਭੱਜੇ ਫਿਰਦੇ ਆ। ਇਹਨਾਂ ਦਾ ਬਹੁਤ ਧਿਆਨ ਰੱਖਣੇ ਪੈਂਦਾ ਹੁਣ। ਤੇ ਅਜੇ ਜਿਨ੍ਹਾਂ ਨੇ ਲੈ ਕੇ ਜਾਣੇ ਸੀ, ਉਹ ਅਜੇ ਕੋਈ ਆਇਆ ਹੀ ਨਹੀਂ ਲੈਣ ਇਹਨਾਂ ਨੂੰ। ਤੇ ਦੇਖੋ ਹੁਣ ਕਿੱਦਣ ਆਉਂਦੇ ਆ। ਤੇ ਹੁਣ ਬਹੁਤ ਜ਼ਿਆਦਾ ਇਹਨਾਂ ਨੂੰ ਦਾ ਧਿਆਨ ਰੱਖਣਾ ਪੈਂਦਾ ਏ। ਚਲੋ ਜੀ, ਦੇਖਦੇ ਹਾਂ। ਤੇ ਡੰਗਰ ਅਜੇ ਤੱਕ ਅੰਦਰ ਹੀ ਬੱਝੇ ਸੀ ਤੇ ਮੈਂ ਹੁਣ ਪੱਠੇ ਖਾ ਲਏ ਇਹਨਾਂ ਨੇ ਤੇ ਪਾਣੀ ਪੂਣੀ ਡਾਹ ਕੇ ਬੰਨ੍ਹਦਾ ਇਹਨਾਂ ਨੂੰ ਬਾਹਰ। ਆਹ ਦੇਖੋ, ਆਹ ਵਾਲਾ ਹੀ ਰੱਖਣਾ ਏ ਟਿੱਡੂ 'ਚ। ਓਏ ਚਲੋ, ਸਭ ਡੰਗਰਾਂ ਵੱਲ ਭੱਜੇ ਫਿਰਦੇ ਐ। ਇਹਨਾਂ ਨੂੰ ਅੰਦਰ ਕਰਕੇ ਆਉਣਾ, ਫੇਰ ਪਾਣੀ ਡਾਹੁਣਾ ਏ। ਮੁੰਨੀ ਗੰਦਾ ਜਾ, ਚੱਲ ਟਿੱਡੂਆ। ਤੇ ਲਓ ਜੀ, ਆਪਾਂ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਪਿਆਰੇ ਜੇ ਰੋਮੀ ਨਾਲ, ਰੋਮੀ ਸਾਡਾ। ਆਹ ਦੇਖੋ ਜੀ, ਸਭ ਤੁਰੇ ਫਿਰਦੇ ਹੁਣ, ਇਹਨਾਂ ਨੂੰ ਅੰਦਰ ਕਰਕੇ ਆਉਣਾ ਮੈਂ। ਚੱਲ ਚੱਲ, ਇਹਨਾਂ ਨੂੰ ਅੰਦਰ ਰੱਖ ਕੇ ਆਉਂਦੇ ਆਪਾਂ। ਚਲੋ ਚਲੋ ਮੋਟੀ ਜੀ। ਹਾਂ, ਆ ਗਏ ਸਭ। ਹੁਣ ਪਛਾਣਦੇ ਆ, ਪਿੱਛੇ ਪਿੱਛੇ ਹੀ ਆ ਜਾਂਦੇ ਸਭ। ਵੇਖੋ ਕਿੱਦਾਂ ਕਰਦੇ ਗੰਦੇ ਜੀ। ਚਲੋ ਆਪਣੇ ਟਿਕਾਣੇ ਤੇ। ਹਾਂ, ਇਹ ਦੋਸਤੋ ਸਾਡਾ ਵਾਲਾ ਰੋਮੀ, ਇਹਨੂੰ ਅਸੀਂ ਰੱਖਣਾ ਹੈ ਬੁੱਗੇ। ਇਹ ਬੜਾ ਖੁਸ਼ ਰਹਿੰਦਾ ਇਹਨਾਂ ਸ਼ੈਤਾਨ ਹੈ। ਇਹਨੂੰ ਚੁੱਕੀ ਰੱਖੋ ਨਾ, ਸਾਰਾ ਦਿਨ ਖਿਡਾਈ ਰੱਖੋ, ਬੜਾ ਖੁਸ਼ ਰਹਿੰਦਾ ਹੈ। ਦੇਖੋ ਕਿੱਦਾਂ ਮਸਤ ਹੋਇਆ ਪਿਆ। ਗੱਲਾਂ ਕਰੋ, ਬਹੁਤ ਸੁਣਦਾ ਧਿਆਨ ਨਾਲ। ਮੈਂ ਨਾ ਦੁੱਧ ਰੱਖਿਆ ਇਹਨਾਂ ਲਈ ਥੋੜ੍ਹਾ ਜਿਹਾ, ਕਿਉਂਕਿ ਹੁਣ ਮੁੰਨੀ ਦੇ ਵੀ ਦੁੱਧ ਥੋੜ੍ਹਾ ਹੀ ਆਉਂਦਾ ਹੈ ਅਤੇ ਵਿਚਾਰੇ ਭੁੱਖੇ ਰਹਿੰਦੇ ਆ, ਥੋੜ੍ਹਾ ਥੋੜ੍ਹਾ ਪਾ ਦਈਦਾ ਇਹਨਾਂ ਨੂੰ। ਅਤੇ ਹੁਣੇ ਪਾਉਣਾ ਇਹਨਾਂ ਨੂੰ ਲਿਆ ਕੇ, ਦੇਖਿਓ ਕਿੱਦਾਂ ਟੁੱਟ ਕੇ ਪੈਂਦੇ। ਹੈਲੋ ਸਾਰਿਆਂ ਨੂੰ ਕਹਿ ਦਿਓ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ, ਸਪੋਰਟ ਕਰ ਦਿਓ ਸਾਨੂੰ ਵੀ ਕੋਈ। ਇੱਕ ਆਹ ਦੇਖੋ, ਇਹ ਹੈ ਮੋਟੀ ਜੀ ਕੁਰੀ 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 ਦਾ ਪਾਰਟੀ ਮੁੰਨੀ ਦੀ। ਕਿੰਨੇ ਆ ਗਏ ਹੈ? ਤਿੰਨ, ਚਾਰ, ਪੰਜ ਆ ਗਏ। ਇੱਕ ਕਿੱਥੇ ਰਹਿ ਗਿਆ? ਮੁੰਨੀ ਤੇ ਬੈਠੀ ਬਾਹਰ, ਇੱਕ ਕਿੱਥੇ ਗਿਆ ਹੈ? ਇੱਕ ਨਹੀਂ ਮਿਲ ਰਿਹਾ।
ਫੇਰ ਬਾਹਰ ਭੱਜੇ ਹੁੰਦੇ, ਇੰਨੇ ਸ਼ੈਤਾਨ ਹੋ ਗਏ ਹੈਂ। ਦੇਖ ਲਾ ਯਾਰ ਕਿੱਥੇ ਚਲੇ ਗਿਆ ਇੱਕ। ਉਹ ਟਿੱਡੂ ਜੀ, ਇਹ ਵਿਚਾਰੀ ਇੱਥੇ ਬੈਠੀ ਰਹਿੰਦੀ ਸਭ ਤੋਂ ਛੋਟੀ, ਇੱਥੇ ਬੈਠੀ ਸੀ। ਬੈਠੀ ਰਹੋ ਇੱਥੇ, ਬਹਿ ਜਾਓ ਸਾਰੇ ਆ ਕੇ। ਚਲੋ ਦੁੱਧੂ ਲਿਆਉਣਾ ਤੁਹਾਡੇ ਵਾਸਤੇ, ਫਿਰ ਤੁਸੀਂ ਚੈਨ ਨਾਲ ਬਹਿ ਜਾਓਗੇ। ਮੁੰਨੀ ਵੀ ਹੁਣ ਪਰੇ ਪਰੇ ਰਹਿੰਦੀ, ਪਤਾ ਨਹੀਂ ਆਉਂਦਾ ਨਹੀਂ ਦੁੱਧ। ਚਲੋ ਬੁੱਗੇ, ਚਲੋ ਚਲੋ ਸਾਰੇ ਜਾਣੇ ਇੱਥੇ ਚਲੋ, ਆਪਣੇ ਟਿਕਾਣੇ ਤੇ ਬਹਿ ਜਾਓ ਠੰਡ 'ਚ, ਮੱਝਾਂ ਮੁੱਝਾਂ ਥੱਲੇ ਆ ਜਾਓਗੇ। ਚਲੋ ਤੁਸੀਂ ਸਭ ਸ਼ੈਤਾਨ ਹੋ ਗਏ ਹੋ ਬਹੁਤ ਜ਼ਿਆਦਾ। ਚਲੋ ਬਹੁਤ ਖਿਆਲ ਰੱਖਣੇ ਪੈਂਦਾ ਹੁਣ ਇਹਨਾਂ ਦਾ। ਹੁਣ ਤੇ ਜਿੰਨਾ ਜਿੰਨਾ ਦੇ ਆ ਲੈ ਜਾਣ ਆ ਕੇ। ਤੇ ਦੋਸਤੋ ਮੈਂ ਲੈ ਲਈ ਆ ਥਾਲੀ ਤੇ ਇੱਕ ਗਲਾਸ ਮੈਂ ਦੁੱਧ ਰੱਖਿਆ ਇਹਨਾਂ ਨੂੰ, ਸਵੇਰੇ ਵੀ ਵੈਸੇ ਪਾਇਆ ਸੀ ਇਹਨਾਂ ਨੂੰ ਥੋੜ੍ਹਾ ਜਿਹਾ, ਤੇ ਹੁਣ ਆਪਾਂ ਪਾਉਂਦੇ ਹਾਂ, ਦੇਖਿਓ ਕਿੱਦਾਂ ਪੀਂਦੇ। ਬਾਹਰ ਹੀ ਤੁਰੇ ਫਿਰਦੇ ਆ, ਬਹੁਤ ਸ਼ੈਤਾਨ ਹੋ ਗਏ, ਬਹੁਤ ਡਰ ਲੱਗਦਾ ਵੀ ਡੰਗਰਾਂ ਥੱਲੇ ਨਾ ਆ ਜਾਣ। ਤੇ ਇੱਥੇ ਰੱਖਦੇ ਹਾਂ ਆਪਾਂ ਥਾਲੀ, ਪਹਿਲੇ ਇਹਨਾਂ ਨੂੰ ਬੁਲਾ ਲੈਂਦੇ। ਇੱਧਰ ਜੀ ਆਪਣੀ ਲੇਬਰ ਰਹਿੰਦੀ ਹੈ, ਉਹ ਗਏ ਗੰਨਾ ਛਿੱਲਣ, ਤੇ ਆ ਉਹਨਾਂ ਦੀ ਮੱਝ ਹੈ। ਇਹਨਾਂ ਨੂੰ ਵੀ ਰਾਤ ਨੂੰ ਪਰੇਸ਼ਾਨ ਕਰਦੇ ਰਹਿੰਦੇ ਹੁਣ ਤੇ ਵਿਚਾਰੇ। ਆਹ ਆਪਣਾ ਮੋਟੂ ਦੇਖੋ, ਆਪਣਾ ਵਾਲਾ ਬਹੁਤ ਪਛਾਣਦਾ ਹੁਣ ਮੈਨੂੰ, ਆਪਣਾ ਦੋਸਤ ਬਣ ਗਿਆ ਇਹ ਬੁੱਗਾ ਜਿਹਾ। ਕਿੱਥੇ ਪਾਵਾਂ ਕਿੱਥੇ ਪਾਵਾਂ, ਇੱਥੇ ਹੀ ਪਾ ਦਿੰਦਾ, ਅਜੇ ਪਤਾ ਨਹੀਂ ਲੱਗਾ। ਦੇਖੋ ਜਦੋਂ ਦੁੱਧ ਪੈ ਗਿਆ, ਵੇਖੋ ਕਿੱਦਾਂ ਭੱਜੇ ਆਉਂਦੇ। ਪਾ ਦਈਏ, ਪੀ ਲੈਣਗੇ ਵਿਚਾਰੇ ਥੋੜ੍ਹਾ ਥੋੜ੍ਹਾ, ਸਾਰਿਆਂ ਨੇ ਟੁੱਟ ਕੇ ਪੈ ਜਾਣਾ। ਸਵੇਰੇ ਵੀ ਪਾਇਆ ਸੀ ਥੋੜ੍ਹਾ ਥੋੜ੍ਹਾ ਹੀ ਅਜੇ ਪਾਉਂਦੇ ਹਾਂ। ਵੇਖੋ ਆ ਗਏ ਆ ਗਏ ਆ ਗਏ ਆ ਗਏ। ਆ ਜਾਓ ਤੁਸੀਂ ਵੀ ਆ ਜਾਓ, ਸਾਰਿਆਂ ਨੂੰ ਬੁਲਾ, ਆ ਜਾਓ। ਇੱਥੇ ਖੁਸ਼ੀ ਪਈ ਹੈ, ਆ ਦੁੱਧ ਵੀ ਪੀ ਜਾਣਾ ਉਹਨੇ। ਆ ਜਾ। ਉਹ ਮੋਟੂ ਹੀ ਦੇਖੋ ਆ ਗਿਆ, ਹਾਂ ਵੇਖੋ ਵੇਖੋ ਸਭ ਆ ਗਏ। ਓਏ ਓਏ ਵਿੱਚੇ ਹੀ ਥਾਲੀ ਦੇ ਤੁਸੀਂ ਕੁਛ ਜੋ। ਆ ਜਾ ਆ ਜਾ, ਤੂੰ ਵੀ ਪਿੱਛੇ ਨਾ ਰਹਿ ਜੀ ਗੰਦਿਆ ਜਿਹਾ। ਸਾਰੇ ਪੀ ਲਓ ਥੋੜ੍ਹਾ ਥੋੜ੍ਹਾ। ਦੇਖੋ ਜੀ ਕਿੱਦਾਂ ਪੀਂਦੇ ਪਏ। ਚਲੋ ਪੀ ਲੈਣਗੇ ਥੋੜ੍ਹਾ ਬਹੁਤਾ। ਹੁਣ ਮੁੰਨੀ ਦੇ ਵੀ ਦੁੱਧ ਥੋੜ੍ਹਾ ਹੀ ਆਉਂਦਾ ਨਾ, ਵੱਡੇ ਹੋ ਗਏ ਨੇ। ਚੈਨ ਨਾਲ ਬਹਿ ਤੇ ਜਾਣਗੇ ਪੀ ਕੇ। ਓਏ ਤੂੰ ਪੀ ਲਾ ਚੱਜ ਨਾਲ, ਤੂੰ ਵੀ ਜ਼ਿਆਦਾ ਕਮਜ਼ੋਰ ਹੈ, ਛੋਟੀ ਜੀ ਪਿੱਛੇ ਰਹਿ ਜਾਂਦੀ ਹੈ। ਪੀ ਪੀ ਬਹੂ, ਕਿੰਨੇ ਪਿਆਰੇ ਲੱਗਦੇ ਪਏ। ਪੀ ਲਿਆ ਨਾ ਹੁਣ? ਹਾਂ, ਹਾਏ ਤੂੜੀ ਪੈ ਗਈ ਇਹਦੇ ਵਿੱਚ।
ਲੈ ਤੂੰ ਪੀ ਲੈ ਥੋੜ੍ਹਾ, ਛੋਟੀ ਜੀ ਨਾ। ਚਲੋ ਜੀ, ਬਹਿ ਜਾਣਗੇ ਹੁਣ ਆਰਾਮ ਨਾਲ। ਛੱਡ ਦੋ ਹੁਣ ਥਾਲੀ ਓਏ, ਤੂੜੀ ਵਿੱਚ ਪੈ ਗਈ, ਰਹਿਣ ਦੋ ਬੰਦਿਓ। ਚਲੋ ਜੀ, ਚੈਨਲ ਬਹਿ ਜਾਓ ਹੁਣ। ਦੇਖੋ ਹੁਣ ਲੜਾਈਆਂ ਸ਼ੁਰੂ ਹੋ ਗਈਆਂ ਇਹਨਾਂ ਦੀਆਂ। ਚਲੋ ਹੁਣ ਓਏ, ਚਲੋ ਹੁਣ, ਚਲ ਬੁੱਗੇ ਬਹਿ ਜਾਓ ਹੁਣ, ਇੱਥੇ ਬਹਿ ਜਾਓ ਹੁਣ ਸਾਰੇ ਜਣੇ ਠੰਡ 'ਚ। ਚਲੋ, ਟਿਕਦੇ ਨਹੀਂ ਗੰਦੇ ਜੇ। ਉਹ ਤੇ ਵਿਚਾਰੀ ਬਹਿ ਜਾਂਦੀ ਚੁੱਪ ਚਾਪ। ਚਾਰ ਕੁੱਤੇ ਨੇ, ਇੱਕ ਦੋ ਕੁੱਤੀਆਂ ਨੇ, ਛੇ ਬੱਚੇ ਮੁੰਨੀ ਦੇ। ਹੈਂ, ਚਲੋ ਚਲੋ ਆਪਾਂ ਡਾਹ ਲੈਂਦੇ ਪਾਣੀ, ਹੌਲੀ ਲੈ ਜਿੰਨਾ ਘਰੇ। ਤੇ ਹੁਣ ਮੈਂ ਮੱਝਾਂ ਨੂੰ ਪਾਣੀ ਪਿਆਉਣ ਲੱਗਾ ਏ। ਮੱਝਾਂ ਜਿਹੜੀਆਂ ਅੰਦਰ ਨੇ ਬੱਝੀਆਂ, ਉਹਨਾਂ ਨੂੰ ਵੀ ਬਾਹਰ ਕੱਢ ਕੇ ਆਪਾਂ ਬੰਨ੍ਹ ਦੇਣਾ ਸਾਰੀਆਂ ਨੂੰ, ਕਿਉਂਕਿ ਰਾਤ ਭਰ ਅੰਦਰ ਰਹਿੰਦੀਆਂ ਨੇ ਅਤੇ ਇਸ ਟਾਈਮ ਵੀ ਲੇਟ ਹੀ ਥੋੜ੍ਹਾ ਬਾਹਰ ਕੱਢੀਦਾ ਏ। ਅਤੇ ਫਿਰ ਪਾਣੀ ਪੂਣੀ ਡਾਹ ਕੇ ਇਹਨਾਂ ਨੂੰ ਫਿਰ ਆਪਾਂ ਹੋ ਜਾਣਾ ਫਰੀ। ਅਤੇ ਹੁਣ ਮੈਂ ਸਾਰੀਆਂ ਮੱਝਾਂ ਨੂੰ ਪਾਣੀ ਪਿਆ ਦਿੱਤਾ ਹੈ ਅਤੇ ਬਾਹਰ ਬੰਨ੍ਹ ਦਿੱਤਾ ਹੈ ਸਾਰੀਆਂ ਨੂੰ। ਫਿਰ ਤਿੰਨ ਕੁ ਵਜੇ ਆਪਾਂ ਤਿੰਨ ਸਾਢੇ ਤਿੰਨ ਵਜੇ ਪੱਠੇ ਪਾਵਾਂਗੇ ਇਹਨਾਂ ਨੂੰ ਕੁਤਰ ਕੇ, ਫਿਰ ਅੰਦਰ ਬੰਨ੍ਹ ਦੇਣਾ ਹੈ। ਅਤੇ ਆਹ ਏ ਆਪਣੀ ਸੁੱਖੋ। ਅੱਜ ਧੁੱਪ ਧੁੱਪ ਮੁਸ਼ਕਲ ਹੀ ਨਿਕਲਣੀ ਹੈ, ਦਿਨ ਇੱਦਾਂ ਹੀ ਰਹਿਣਾ ਸਾਰਾ ਦਿਨ ਲੱਗਦਾ ਅੱਜ। ਅਤੇ ਪਾਣੀ ਪੂਣੀ ਡਾਹ ਕੇ ਆਪਾਂ ਜੀ ਬੰਨ੍ਹ ਦਿੱਤੀਆਂ ਮੱਝਾਂ ਇੱਧਰ ਸਭ। ਅਤੇ ਆਹ ਦੇਖੋ ਟਿੱਡੂ ਜੇ ਅਜੇ ਵੀ ਨਹੀਂ ਟਿਕਦੇ ਪਏ ਨੇ, ਫੇਰ ਬਾਹਰ ਆਈ ਜਾਂਦੇ ਨੇ, ਬਹੁਤ ਪਰੇਸ਼ਾਨ ਕਰਦੇ ਹੁਣ। ਫਿਰ ਮੈਂ ਅੰਦਰ ਰੱਖ ਦਿੰਦਾ ਇਹਨਾਂ ਨੂੰ, ਬਿਠਾ ਦਿੰਦਾ ਇੱਥੇ। ਦੋਸਤੋ, ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਜੀ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਨਵੇਂ ਵਲੌਗ ਵਿੱਚ।